ਇੱਕ ਵਾਰ ਇੱਕ ਬਾਦਸ਼ਾਹ ਹੁੰਦਾ ਹੈ ਤੇ ਬਾਦਸ਼ਾਹ ਦੇ ਦਰਬਾਰ ਵਿੱਚ ਇੱਕ ਰਸੋਈਆ ਰੱਖਿਆ ਹੁੰਦਾ ਹੈ। ਉਹ ਕਾਫੀ ਟਾਈਮ ਤੋਂ ਉਸ ਬਾਦਸ਼ਾਹ ਦੇ ਨਾਲ ਕੰਮ ਕਰ ਰਿਹਾ ਹੁੰਦਾ ਹੈ ਤੇ ਇੱਕ ਸਲੀਮ ਨਾਂ ਦਾ ਆਦਮੀ, ਜੋ ਕਿ ਘੋੜਿਆਂ ਦੇ ਤਬੇਲੇ ਵਿੱਚ ਉਸੇ ਬਾਦਸ਼ਾਹ ਨਾਲ ਕਾਫੀ ਟਾਈਮ ਤੋਂ ਕੰਮ ਕਰ ਰਿਹਾ ਹੁੰਦਾ ਹੈ। ਉਹ ਦੋਵੇਂ ਕਾਫੀ ਟਾਈਮ ਤੋਂ ਹੀ ਉਸ ਬਾਦਸ਼ਾਹ ਨਾਲ ਕੰਮ ਕਰ ਰਹੇ ਹੁੰਦੇ ਹਨ। ਬਾਦਸ਼ਾਹ ਦਾ ਰਸੋਈਆ, ਜਿਸ ਦਾ ਨਾਂ ਅਲਾਦੀਨ ਸੀ, ਉਹ ਹਰ ਟਾਈਮ ਬਾਦਸ਼ਾਹ ਦਾ ਹੀ ਗੁਣ ਗਾਉਂਦਾ ਰਹਿੰਦਾ ਸੀ। ਜੇ ਵੀ ਕੋਈ ਕੰਮ ਹੋਣਾ ਜਾਂ ਬਾਦਸ਼ਾਹ ਨੇ ਉਸਦੀ ਕੋਈ ਮਦਦ ਕਰ ਦੇਣੀ ਤਾਂ ਉਸਨੇ ਕਹਿਣਾ, ਬਾਦਸ਼ਾਹ, ਤੇਰਾ ਦਿੱਤਾ ਹੀ ਖਾਂਦੇ ਹਾਂ, ਤੂੰ ਹੀ ਪਾਲਣਹਾਰ ਹੈ, ਬਸ ਤੂੰ ਹੀ ਸਾਡਾ ਦਾਤਾ ਹੈ, ਤੇਰੇ ਬਿਨਾਂ ਅਸੀਂ ਕੁਛ ਵੀ ਨਹੀਂ, ਬਾਦਸ਼ਾਹ ਤੂੰ ਹੀ ਤੂੰ ਹੈ। ਇਸ ਦੇ ਉਲਟ ਸਲੀਮ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਸੀ ਤੇ ਹਰੇਕ ਗੱਲ ਵਿੱਚ ਉਹ ਪਰਮਾਤਮਾ ਦਾ ਧੰਨਵਾਦ ਕਰਦਾ ਸੀ। ਹੇ ਪਰਮਾਤਮਾ, ਤੂੰ ਹੀ ਸਾਨੂੰ ਦਿੱਤਾ ਹੈ ਤੇ ਤੂੰ ਹੀ ਦੇਵਨਹਾਰ ਹੈ, ਅੱਗੇ ਵੀ ਤੂੰ ਹੀ ਦੇਣਾ ਹੈ, ਤੂੰ ਜੋ ਕਰੇਂਗਾ ਸਾਡੇ ਲਈ ਚੰਗਾ ਹੀ ਕਰਦਾ ਹੈ। ਇਸੇ ਕਰਕੇ ਉਹ ਬਾਦਸ਼ਾਹ ਵੀ ਉਸ ਸਲੀਮ ਨਾਲ ਥੋੜ੍ਹੀ ਨਫ਼ਰਤ ਕਰਦਾ ਸੀ ਵੀ ਇਹ ਹਰੇਕ ਗੱਲ ਵਿੱਚ ਉਸ ਰੱਬ ਦਾ ਧੰਨਵਾਦ ਕਰਦਾ ਹੈ, ਜਦੋਂ ਕਿ ਚੀਜ਼ਾਂ ਇਸ ਨੂੰ ਮੈਂ ਦਿੰਦਾ ਵਾਂ, ਤਨਖਾਹ ਇਸ ਨੂੰ ਮੈਂ ਦਿੰਦਾ ਵਾਂ, ਕੰਮ 'ਤੇ ਇਸ ਨੂੰ ਮੈਂ ਰੱਖਿਆ ਹੋਇਆ ਹੈ ਅਤੇ ਕੋਈ ਵੀ ਇਸ ਦੀ ਮੈਂ ਮਦਦ ਕਰਦਾ, ਇਹ ਸ਼ੁਕਰੀਆ ਅਦਾ ਉਸ ਪਰਮਾਤਮਾ ਦਾ ਕਰਦਾ ਹੈ। ਅਤੇ ਅਲਾਦੀਨ ਨੂੰ ਉਹ ਬਾਦਸ਼ਾਹ ਬਹੁਤ ਚੰਗਾ ਸਮਝਦਾ ਸੀ, ਕਿਉਂਕਿ ਹਰ ਟਾਈਮ ਉਹ ਉਸਦਾ ਹੀ ਗੁਣ ਗਾਉਂਦਾ ਰਹਿੰਦਾ ਸੀ ਅਤੇ ਬਾਦਸ਼ਾਹ ਨੂੰ ਵੀ ਉਹੀ ਬੰਦੇ ਚੰਗੇ ਲੱਗਦੇ ਸਨ ਜਿਹੜੇ ਚਾਰ ਬੰਦਿਆਂ 'ਚ ਉਸਦੀ ਸ਼ੋਭਾ ਵਧਾਉਂਦੇ ਸਨ, ਜਿਸ ਨਾਲ ਉਸ ਬਾਦਸ਼ਾਹ ਨੂੰ ਮਾਣ ਮਹਿਸੂਸ ਹੁੰਦਾ ਸੀ। ਇੱਕ ਵਾਰੀ ਉੱਥੇ ਕੰਮ ਕਰਨ ਵਾਲਾ ਰਸੋਈਆ ਆਪਣੇ ਛੋਟੇ ਜਿਹੇ ਬੱਚੇ ਨੂੰ ਵੀ ਨਾਲ ਲੈ ਕੇ ਆ ਗਿਆ ਅਤੇ ਭਰੀ ਸਭਾ ਵਿੱਚ ਕਹਿਣ ਲੱਗਾ, ਪੁੱਤ, ਇਹ ਬਾਦਸ਼ਾਹ ਹੈ, ਆਪਾਂ ਇਸ ਦਾ ਹੀ ਦਿੱਤਾ ਹੀ ਖਾਂਦੇ ਹਾਂ ਅਤੇ ਇਹਦੇ ਸਿਰ 'ਤੇ ਆਪਣਾ ਘਰ ਚੱਲਦਾ ਹੈ, ਇਹਦੇ ਪੈਰੀਂ ਹੱਥ ਲਾ ਅਤੇ ਇੱਕ ਬਾਦਸ਼ਾਹ ਜਿੰਦਾਬਾਦ ਦਾ ਨਾਅਰਾ ਲਾ ਦੇ। ਉਸ ਬੱਚੇ ਨੇ ਉਸ ਬਾਦਸ਼ਾਹ ਦੇ ਪੈਰੀਂ ਹੱਥ ਲਾਇਆ ਅਤੇ ਉਸ ਨੂੰ ਝੁੱਕ ਕੇ ਸਲਾਮ ਕੀਤੀ ਅਤੇ ਬਾਦਸ਼ਾਹ ਜਿੰਦਾਬਾਦ ਦਾ ਨਾਅਰਾ ਲਾ ਦਿੱਤਾ ਅਤੇ ਬਾਦਸ਼ਾਹ ਬੜਾ ਖੁਸ਼ ਹੋ ਗਿਆ ਤੇ ਉਸ ਬੱਚੇ ਨੂੰ ਨਵੇਂ ਕੱਪੜੇ ਅਤੇ ਕੁਝ ਸੋਨੇ ਦੀਆਂ ਮੋਹਰਾਂ ਦੇ ਦਿੱਤੀਆਂ। ਤੇ ਉਸ ਹਲਵਾਈ ਨੇ ਫਿਰ ਦੋ ਤਿੰਨ ਨਾਅਰੇ ਲਗਾਏ, ਬਾਦਸ਼ਾਹ ਜਿੰਦਾਬਾਦ, ਬਾਦਸ਼ਾਹ ਜਿੰਦਾਬਾਦ, ਜੇ ਤੂੰ ਨਾ ਹੁੰਦਾ ਬਾਦਸ਼ਾਹ ਤੇ ਸਾਡਾ ਤਾਂ ਕੁਝ ਨਹੀਂ ਸੀ ਬਣਨਾ, ਤੇਰਾ ਹੀ ਦਿੱਤਾ ਖਾਈਦਾ। ਇਹ ਸਭ ਸੁਣ ਕੇ ਬਾਦਸ਼ਾਹ ਹੋਰ ਵੀ ਖੁਸ਼ ਹੋ ਗਿਆ, ਲੈ ਵੀ ਭਰੇ ਦਰਬਾਰ ਵਿੱਚ ਮੇਰੀ ਇਸ ਨੇ ਇੱਜ਼ਤ ਬਣਾ ਦਿੱਤੀ। ਆਹ ਹੁੰਦੇ ਆ ਬੰਦੇ ਜਿਹੜੇ ਕੀਤੇ ਦਾ ਗੁਣ ਪਾਉਂਦੇ ਆ। ਤੇ ਨਾਲ ਹੀ ਉਸ ਬਾਦਸ਼ਾਹ ਨੇ ਸਲੀਮ ਵੱਲ ਦੇਖਿਆ ਤੇ ਕਹਿਣ ਲੱਗਾ, ਕਈ ਬੰਦੇ ਤਾਂ ਇੱਦਾਂ ਦੇ ਹੁੰਦੇ ਆ, ਉਹ ਖਾ ਪੀ ਕੇ ਉਹ ਧੰਨਵਾਦ ਤਾਂ ਉਸ ਰੱਬ ਦਾ ਹੀ ਕਰੀ ਜਾਂਦੇ ਆ, ਜਿਹਨੇ ਦਿੱਤਾ ਉਹਨੂੰ ਤਾਂ ਪੁੱਛਦੇ ਹੀ ਨਹੀਂ। ਸਲੀਮ ਨੇ ਵੀ ਬਾਦਸ਼ਾਹ ਦੀਆਂ ਸਾਰੀਆਂ ਗੱਲਾਂ ਚੁੱਪਚਾਪ ਸੁਣੀਆਂ ਤੇ ਉਹ ਚੁੱਪਚਾਪ ਖੜ੍ਹਾ ਰਿਹਾ। ਇੱਕ ਦਿਨ ਇਸੇ ਤਰ੍ਹਾਂ ਸਲੀਮ ਵੀ ਆਪਣੇ ਕੋਈ 8-9 ਸਾਲ ਦੇ ਬੱਚੇ ਨੂੰ ਨਾਲ ਲੈ ਕੇ ਆ ਗਿਆ ਤੇ ਸਲੀਮ ਬਾਦਸ਼ਾਹ ਨੂੰ ਕਹਿਣ ਲੱਗਾ ਕਿ ਬਾਦਸ਼ਾਹ ਸਲਾਮਤ, ਇਹ ਮੇਰਾ ਪੁੱਤਰ ਹੈ। ਤੇ ਉਸ ਛੋਟੇ ਬੱਚੇ ਨੇ ਉਸ ਬਾਦਸ਼ਾਹ ਨੂੰ ਸਲਾਮ ਦੁਆ ਕੀਤੀ ਤੇ ਨਜ਼ਦੀਕ ਹੀ ਉਸ ਬਾਦਸ਼ਾਹ ਦਾ ਮੰਤਰੀ ਖੜ੍ਹਾ ਸੀ। ਉਹ ਛੋਟੇ ਬੱਚੇ ਨੂੰ ਕਹਿਣ ਲੱਗਾ, ਕਾਕਾ, ਝੁੱਕ ਕੇ ਜਰਾ ਸਲਾਮ ਕਰ ਤੇ ਇੱਕ ਜਿੰਦਾਬਾਦ ਦਾ ਨਾਅਰਾ ਲਗਾ ਦੇ, ਇਹ ਬਾਦਸ਼ਾਹ ਹੀ ਕਰਨ ਕਰਾਵਣਹਾਰ ਹੈ ਤੇ ਸਭ ਕੁਝ ਤੁਹਾਡੇ ਘਰ ਦਾ ਖਾਣਾ ਪੀਣਾ ਸਭ ਇਹਦੇ ਸਿਰ ਤੋਂ ਚੱਲਦਾ ਹੈ। ਤੇ ਮੰਤਰੀ ਦੀ ਇੰਨੀ ਗੱਲ ਸੁਣ ਕੇ ਉਹ ਛੋਟਾ ਜਿਹਾ ਬੱਚਾ ਕਹਿੰਦਾ ਕਿ ਮੇਰੇ ਪਿਤਾ ਜੀ ਕਹਿੰਦੇ ਹਨ ਉਹ ਰੱਬ ਹੀ ਸਭ ਕੁਝ ਦੇਣ ਵਾਲਾ ਹੈ, ਉਹੀ ਸਾਡਾ ਖਿਆਲ ਰੱਖਦਾ ਹੈ, ਉਹੀ ਸਾਡੀ ਰੱਖਿਆ ਕਰਦਾ ਹੈ, ਸਾਡਾ ਘਰ ਉਸ ਰੱਬ ਦੇ ਸਿਰ 'ਤੇ ਹੀ ਚੱਲਦਾ ਹੈ।
ਉਸ ਬੱਚੇ ਦੀ ਇੰਨੀ ਗੱਲ ਸੁਣ ਕੇ ਬਾਦਸ਼ਾਹ ਨੂੰ ਬੜਾ ਗੁੱਸਾ ਚੜ੍ਹਿਆ ਤੇ ਬੜੀਆਂ ਭੈੜੀਆਂ ਨਜ਼ਰਾਂ ਨਾਲ ਉਸ ਬੱਚੇ ਨੂੰ ਤੇ ਸਲੀਮ ਨੂੰ ਦੋਵਾਂ ਨੂੰ ਦੇਖਿਆ ਤੇ ਉੱਥੋਂ ਚਲਾ ਗਿਆ। ਤੇ ਮੰਤਰੀ ਨੇ ਸਲੀਮ ਨੂੰ ਕਿਹਾ, ਇਹ ਤੁਸੀਂ ਚੰਗਾ ਨਹੀਂ ਕੀਤਾ, ਤੁਸੀਂ ਬਾਦਸ਼ਾਹ ਦੀ ਬੇਇੱਜ਼ਤੀ ਕੀਤੀ ਹੈ, ਹੁਣ ਉਹ ਤੈਨੂੰ ਕੰਮ ਤੋਂ ਕੱਢ ਦੇਵੇਗਾ ਤੇ ਫਿਰ ਕੀ ਕਰੋਗੇ, ਮਰਿਓ ਭੁੱਖੇ। ਕੋਈ ਦੋ ਕੁ ਦਿਨ ਲੰਘ ਗਏ, ਸਲੀਮ ਨਾਲ ਉਸ ਬਾਦਸ਼ਾਹ ਨੇ ਕੋਈ ਗੱਲਬਾਤ ਨਹੀਂ ਕੀਤੀ ਤੇ ਇੱਕ ਦਿਨ ਉਸ ਬਾਦਸ਼ਾਹ ਨੇ ਮੰਤਰੀ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗਾ, ਦੇਖੀ ਇਸ ਸਲੀਮ ਦੀ ਆਕੜ, ਬੰਦੇ ਨੂੰ ਆਪਦੀ ਗਲਤੀ ਦਾ ਵੀ ਅਹਿਸਾਸ ਹੋਣਾ ਚਾਹੀਦਾ ਹੈ, ਇਸ ਨੇ ਤਾਂ ਆ ਕੇ ਕੋਈ ਗੱਲ ਵੀ ਨਹੀਂ ਕੀਤੀ। ਬਾਦਸ਼ਾਹ ਦੀ ਇੰਨੀ ਗੱਲ ਸੁਣ ਕੇ ਉਹ ਮੰਤਰੀ ਕਹਿਣ ਲੱਗਾ, ਬਾਦਸ਼ਾਹ ਸਲਾਮਤ, ਮੈਂ ਤੁਹਾਨੂੰ ਇੱਕ ਸਲਾਹ ਦਿੰਦਾ ਵਾਂ, ਇਸ ਨੂੰ ਚੁੱਪ ਕਰਕੇ ਕੰਮ ਤੋਂ ਹੀ ਕੱਢ ਦਿੰਦੇ ਹਾਂ, ਆਪੇ ਦੇਖਾਂਗੇ ਕਿੱਥੋਂ ਰੋਟੀ ਖਾਂਦਾ ਹੈ। ਇਹ ਗੱਲ ਸੁਣ ਕੇ ਬਾਦਸ਼ਾਹ ਕਹਿਣ ਲੱਗਾ, ਨਹੀਂ ਨਹੀਂ, ਇੱਦਾਂ ਨਹੀਂ ਕਰਨੀ, ਉਹ ਬਹੁਤ ਪੁਰਾਣਾ ਬੰਦਾ ਹੈ ਤੇ ਕਾਫੀ ਟਾਈਮ ਤੋਂ ਮੇਰੇ ਨਾਲ ਹੈ, ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ, ਇਸ ਨੂੰ ਕਿਸੇ ਹੋਰ ਤਰੀਕੇ ਨਾਲ ਨੀਵਾਂ ਦਿਖਾਉਂਦੇ ਹਾਂ। ਫਿਰ ਮੰਤਰੀ ਤੇ ਬਾਦਸ਼ਾਹ ਨੇ ਕੋਈ ਆਪਸ ਵਿੱਚ ਸਲਾਹ ਕੀਤੀ ਤੇ ਉੱਥੋਂ ਚਲੇ ਗਏ। ਤੇ ਉੱਥੋਂ ਉਹ ਸਿੱਧੇ ਉਸ ਅਲਾਦੀਨ ਕੋਲ ਗਏ, ਜਿਹੜਾ ਕਿ ਉਸ ਬਾਦਸ਼ਾਹ ਦਾ ਹਲਵਾਈ ਸੀ, ਤੇ ਉਸ ਨੂੰ ਕਹਿਣ ਲੱਗੇ, ਅੱਜ ਤੂੰ ਛੁੱਟੀ ਤੋਂ ਇੱਕ ਘੰਟਾ ਪਹਿਲਾਂ ਹੀ ਚਲੇ ਜਾਈਂ ਤੇ ਇਸ ਵਾਰ ਤੂੰ ਮਹਿਲ ਦੇ ਅੱਗੋਂ ਨਹੀਂ, ਮਹਿਲ ਦੇ ਪਿੱਛੋਂ ਜੋ ਰਸਤਾ ਜਾਂਦਾ ਹੈ ਉਸ ਰਾਹੀਂ ਜਾਣਾ ਹੈ। ਇਹ ਸੁਣ ਕੇ ਹਲਵਾਈ ਬੜਾ ਖੁਸ਼ ਹੋਇਆ, ਕਿਉਂਕਿ ਉਸਨੇ ਸੁਣਿਆ ਸੀ ਉਹ ਰਸਤਾ ਬਹੁਤ ਸੁੰਦਰ ਹੈ ਤੇ ਰਾਜਾ ਹੀ ਇਕੱਲਾ ਉਸ ਨੂੰ ਵਰਤਦਾ ਹੈ। ਉਹ ਬੜਾ ਖੁਸ਼ ਹੋਇਆ ਤੇ ਬਾਦਸ਼ਾਹ ਦੇ ਗੁਣ ਗਾਉਂਦਾ ਗਾਉਂਦਾ ਅੰਦਰ ਕੰਮ ਤੇ ਚਲਾ ਗਿਆ। ਉਸ ਤੋਂ ਬਾਅਦ ਉਹ ਬਾਦਸ਼ਾਹ ਤੇ ਮੰਤਰੀ ਉਸ ਸਲੀਮ ਦੇ ਕੋਲ ਗਏ ਤੇ ਉਸ ਨੂੰ ਕਹਿਣ ਲੱਗੇ ਕਿ ਤੂੰ ਅੱਜ ਛੁੱਟੀ ਕਰਕੇ ਪਿਛਲੇ ਰਸਤੇ ਰਾਹੀਂ ਜਾਣਾ ਹੈ, ਅੱਗੇ ਵਾਲੇ ਰਸਤੇ ਨਾ ਜਾਵੀਂ। ਇਹ ਸੁਣ ਕੇ ਸਲੀਮ ਨੇ ਕਿਹਾ, ਜੋ ਹੁਕਮ ਜੀ। ਮਹਿਲ ਦੇ ਪਿਛਲੇ ਵਾਲਾ ਰਸਤਾ ਕਾਫੀ ਸੁੰਦਰ ਸੀ ਤੇ ਉਸ ਰਸਤੇ ਨੂੰ ਉਹ ਬਾਦਸ਼ਾਹ ਹੀ ਆਪਣੇ ਕੰਮ ਕਾਰ ਲਈ ਵਰਤਦਾ ਸੀ ਤੇ ਕਦੇ-ਕਦੇ ਬਾਦਸ਼ਾਹ ਉਸ ਜਗ੍ਹਾ ਤੇ ਟਹਿਲਣ ਵਾਸਤੇ ਜਾਂਦਾ ਸੀ। ਉਹ ਬੜੀ ਸ਼ਾਂਤੀ ਭਰੀ ਜਗ੍ਹਾ ਸੀ। ਬਾਦਸ਼ਾਹ ਨੇ ਮੰਤਰੀ ਨੂੰ ਕਹਿ ਕੇ ਉੱਥੇ ਇੱਕ ਸੋਨੇ ਦੀਆਂ ਮੋਹਰਾਂ ਦੀ ਭਰੀ ਗਾਗਰ ਰਖਾ ਦਿੱਤੀ। ਸ਼ਾਮ ਨੂੰ ਬਾਦਸ਼ਾਹ ਤੇ ਉਹ ਮੰਤਰੀ ਫਿਰ ਸਿੱਧਾ ਉਸ ਅਲਾਦੀਨ ਕੋਲ ਗਏ ਤੇ ਉਸ ਨੂੰ ਕਹਿਣ ਲੱਗੇ, ਤੈਨੂੰ ਯਾਦ ਆ ਨਾ, ਤੂੰ ਪਿਛਲੇ ਰਸਤੇ ਰਾਹੀਂ ਜਾਣਾ ਹੈ। ਇਹ ਗੱਲ ਸੁਣ ਕੇ ਅਲਾਦੀਨ ਕਹਿਣ ਲੱਗਾ, ਜੀ ਹਜ਼ੂਰ। ਤੇ ਥੋੜ੍ਹੀ ਦੇਰ ਬਾਅਦ ਅਲਾਦੀਨ ਉੱਥੋਂ ਚੱਲ ਪਿਆ। ਜਦੋਂ ਅਲਾਦੀਨ ਮਹਿਲ ਦੇ ਪਿਛਲੇ ਰਸਤੇ ਅੰਦਰ ਦਾਖਲ ਹੋਇਆ ਤਾਂ ਉਸਨੇ ਉੱਥੇ ਰੰਗ ਬਰੰਗੇ ਫੁੱਲ ਤੇ ਫਲ ਦੇਖੇ ਤੇ ਉਸਨੇ ਉਹ ਰਸਤਾ ਛੱਡ ਕੇ ਉੱਥੇ ਲੱਗੇ ਹੋਏ ਫੁੱਲਾਂ ਤੇ ਫਲਾਂ ਦੇ ਬਾਗ ਦੇ ਅੰਦਰ ਦਾਖਲ ਹੋ ਗਿਆ ਤੇ ਉਸਨੇ ਰੰਗ ਬਰੰਗੇ ਫੁੱਲ ਦੇਖੇ, ਫਲ ਦੇਖੇ ਤੇ ਕੁਝ ਫੁੱਲ ਤੋੜੇ ਤੇ ਸੋਚਿਆ ਕਿ ਇਹ ਮੈਂ ਘਰੇ ਲੈ ਕੇ ਜਾਵਾਂਗਾ ਤੇ ਬੱਚੇ ਇਹਨਾਂ ਫੁੱਲਾਂ ਦੀ ਮਾਲਾ ਬਣਾਉਣਗੇ ਤੇ ਬਹੁਤ ਖੁਸ਼ ਹੋਣਗੇ। ਪੂਰੇ ਬਾਗ ਨੂੰ ਘੁੰਮਦਾ ਘੁਮਾਉਂਦਾ ਉਹ ਰਸਤਾ ਪਾਰ ਕਰ ਗਿਆ ਤੇ ਆਪਣੇ ਘਰ ਪਹੁੰਚ ਗਿਆ। ਕੁਝ ਸਮੇਂ ਬਾਅਦ ਉਸ ਬਾਦਸ਼ਾਹ ਤੇ ਮੰਤਰੀ ਨੇ ਉਸ ਸਲੀਮ ਨੂੰ ਵੀ ਉਸੇ ਰਸਤੇ ਭੇਜਿਆ। ਸਲੀਮ ਰੱਬ ਦੇ ਗੁਣ ਗਾਉਂਦਾ ਹੋਇਆ ਉਸ ਰਸਤੇ ਦੇ ਸਿੱਧਾ ਜਾ ਰਿਹਾ ਸੀ।
ਉਸ ਨੇ ਆਸ-ਪਾਸ ਕਿਸੇ ਵੀ ਚੀਜ਼ ਤੇ ਧਿਆਨ ਨਹੀਂ ਦਿੱਤਾ, ਨਾ ਉਸ ਨੇ ਫੁੱਲ ਦੇਖੇ, ਨਾ ਫਲ ਦੇਖੇ, ਸਿੱਧਾ ਜਾ ਰਿਹਾ ਸੀ। ਤੇ ਕੋਈ ਅੱਧਾ ਕੁ ਰਸਤਾ ਪਾਰ ਕਰਨ ਤੋਂ ਬਾਅਦ ਉਸਦੇ ਪੈਰ ਨੂੰ ਕਿਸੇ ਚੀਜ਼ ਦੀ ਠੋਕਰ ਵੱਜੀ। ਜਦੋਂ ਉਸਨੇ ਥੱਲੇ ਦੇਖਿਆ ਤਾਂ ਇੱਕ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਗਾਗਰ ਸੀ। ਉਹ ਬੜਾ ਖੁਸ਼ ਹੋਇਆ ਤੇ ਉਸਨੇ ਉਹ ਗਾਗਰ ਉਠਾ ਲਈ ਤੇ ਆਪਣੇ ਸਿਰ ਤੇ ਰੱਖੀ ਤੇ ਘਰ ਪਹੁੰਚ ਗਿਆ ਤੇ ਘਰੇ ਜਾ ਕੇ ਖੁਸ਼ੀ-ਖੁਸ਼ੀ ਉਹ ਗਾਗਰ ਆਪਣੀ ਘਰਵਾਲੀ ਨੂੰ ਫੜਾਈ। ਅਗਲੇ ਦਿਨ ਸਲੀਮ ਤੇ ਅਲਾਦੀਨ ਫਿਰ ਕੰਮ ਤੇ ਪਹੁੰਚੇ ਤੇ ਬਾਦਸ਼ਾਹ ਤੇ ਮੰਤਰੀ ਫਿਰ ਉਹਨਾਂ ਦੋਵਾਂ ਕੋਲ ਆ ਗਏ। ਬਾਦਸ਼ਾਹ ਨੇ ਉਸ ਅਲਾਦੀਨ ਨੂੰ ਕਿਹਾ, ਕਿੱਦਾਂ ਫਿਰ ਰਸਤਾ ਵਧੀਆ ਸੀ? ਅਲਾਦੀਨ ਨੇ ਉਸ ਬਾਦਸ਼ਾਹ ਦੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ। ਕਹਿੰਦਾ, ਰਸਤਾ ਤਾਂ ਬਹੁਤ ਵਧੀਆ ਸੀ, ਮੈਂ ਤਾਂ ਬਹੁਤ ਉੱਥੇ ਖੂਬ ਆਨੰਦ ਲਿਆ, ਪੂਰਾ ਘੁੰਮਿਆ ਫਿਰਿਆ, ਸਾਰਾ ਬਾਗ ਦੇਖਿਆ, ਸੁੰਦਰ ਫੁੱਲ ਦੇਖੇ, ਫਲ ਦੇਖੇ ਤੇ ਮੈਂ ਜਾਂਦਾ ਹੋਇਆ ਕੁਝ ਰੰਗ ਬਰੰਗੇ ਫੁੱਲ ਵੀ ਤੋੜ ਕੇ ਆਪਣੇ ਬੱਚਿਆਂ ਵਾਸਤੇ ਲਿਆ। ਤੁਹਾਡੀ ਬੜੀ ਮਿਹਰਬਾਨੀ। ਉਸ ਦੀਆਂ ਇਹ ਗੱਲਾਂ ਸੁਣ ਕੇ ਮੰਤਰੀ ਤੇ ਬਾਦਸ਼ਾਹ ਦੋਵੇਂ ਚੁੱਪ ਹੋ ਗਏ। ਉਸ ਤੋਂ ਬਾਅਦ ਉਹਨਾਂ ਨੇ ਉੱਥੇ ਸਲੀਮ ਨੂੰ ਆਵਾਜ਼ ਮਾਰੀ ਤੇ ਉਸ ਨੂੰ ਕਹਿਣ ਲੱਗੇ ਕਿ ਤੂੰ ਉਸੇ ਰਸਤੇ ਰਾਹੀਂ ਗਿਆ ਸੀ ਨਾ? ਤਾਂ ਸਲੀਮ ਨੇ ਕਿਹਾ, ਜੀ ਮਾਲਕ, ਜਿੱਦਾਂ ਉਸ ਪ੍ਰਮਾਤਮਾ ਦੀ ਮਰਜ਼ੀ, ਮੈਂ ਉਸੇ ਰਸਤੇ ਰਾਹੀਂ ਗਿਆ ਸੀ। ਤਾਂ ਫਿਰ ਮੰਤਰੀ ਨੇ ਕਿਹਾ, ਤੈਨੂੰ ਕੁਝ ਉੱਥੋਂ ਮਿਲਿਆ ਜਾਂ ਤੂੰ ਘੁੰਮ ਕੇ ਦੇਖਿਆ ਸਾਰਾ ਬਾਗ, ਸੁੰਦਰ ਸੀ ਬਾਗ? ਤਾਂ ਮੰਤਰੀ ਦੀ ਇੰਨੀ ਗੱਲ ਸੁਣ ਕੇ ਉਸ ਸਲੀਮ ਨੇ ਕਿਹਾ, ਪਰਮਾਤਮਾ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਸੁੰਦਰ ਹੀ ਹੁੰਦੀਆਂ ਹਨ। ਤਾਂ ਮੈਂ ਤਾਂ ਉੱਥੇ ਰੱਬ ਦੇ ਗੁਣ ਗਾਉਂਦਾ ਗਾਉਂਦਾ ਗਿਆ ਤੇ ਪਰ ਮੈਨੂੰ ਇੱਕ ਸੋਨੇ ਦੀ ਭਰੀ ਹੋਈ ਗਾਗਰ ਮਿਲੀ। ਇਹ ਉਸ ਰੱਬ ਦੀ ਮਰਜ਼ੀ ਸੀ ਜੋ ਤੁਸੀਂ ਮੈਨੂੰ ਉਸ ਰਸਤੇ ਰਾਹੀਂ ਭੇਜ ਦਿੱਤਾ। ਬਾਕੀ ਤੁਹਾਡਾ ਵੀ ਧੰਨਵਾਦ ਤੇ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ। ਸਲੀਮ ਦੀਆਂ ਇਹ ਗੱਲਾਂ ਸੁਣ ਕੇ ਹਲਵਾਈ ਦੰਗ ਰਹਿ ਗਿਆ। ਸੋਚਣ ਲੱਗਾ, ਹੈਂ, ਸੋਨੇ ਦੀਆਂ ਮੋਹਰਾਂ, ਮੈਂ ਤਾਂ ਉਸ ਵੱਲ ਧਿਆਨ ਹੀ ਨਹੀਂ ਦਿੱਤਾ। ਹੁਣ ਮੰਤਰੀ ਤੇ ਬਾਦਸ਼ਾਹ ਚੁੱਪ-ਚਾਪ ਨੀਵੀਂ ਪਾ ਕੇ ਉੱਥੋਂ ਚਲੇ ਗਏ। ਇੱਕ ਦਿਨ ਬਾਦਸ਼ਾਹ ਨੇ ਸਲੀਮ ਨੂੰ ਆਵਾਜ਼ ਮਾਰੀ ਤੇ ਆਪਣੇ ਕੋਲ ਬੁਲਾ ਕੇ ਕਹਿਣ ਲੱਗਾ ਕਿ ਸਲੀਮ, ਤੂੰ ਇੱਦਾਂ ਕਰ, ਇੱਥੋਂ ਦੁੱਧ ਦੇ ਵੱਡੇ ਬਰਤਨ ਭਰ ਕੇ ਲੈ ਜਾ ਤੇ ਆਪਣੇ ਪਿੰਡ ਮਿੱਠੇ ਦੁੱਧ ਦਾ ਲੰਗਰ ਲਗਾ ਤੇ ਦੁੱਧ ਤੈਨੂੰ ਮੈਂ ਖਰੀਦ ਕੇ ਦੇਵਾਂਗਾ ਤੇ ਤਿਆਰ ਵੀ ਹਲਵਾਈ ਕਰ ਦੇਵੇਗਾ। ਬਸ ਤੂੰ ਇਸ ਸਾਰੇ ਦੁੱਧ ਨੂੰ ਇੱਕ ਘੋੜਾ ਗੱਡੀ ਤੇ ਰੱਖ ਕੇ ਆਪਣੇ ਪਿੰਡ ਜਾ ਕੇ ਰੱਬ ਦੇ ਨਾਂ ਤੇ ਲੰਗਰ ਲਗਾ। ਤੇ ਬਾਦਸ਼ਾਹ ਦੀ ਇਹ ਗੱਲ ਸੁਣ ਕੇ ਸਲੀਮ ਬੜਾ ਖੁਸ਼ ਹੋਇਆ ਤੇ ਕਹਿਣ ਲੱਗਾ, ਜੀ ਹਜ਼ੂਰ, ਜਿਸ ਤਰ੍ਹਾਂ ਉਸ ਰੱਬ ਦੀ ਮਰਜ਼ੀ। ਅਸਲ ਵਿੱਚ ਰਾਜੇ ਤੇ ਮੰਤਰੀ ਨੇ ਮਿਲ ਕੇ ਉਸ ਸਾਰੇ ਦੁੱਧ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਦਿੱਤੀ ਤਾਂ ਜੋ ਜੋ ਵੀ ਇਸ ਦੁੱਧ ਨੂੰ ਪੀਵੇ ਉਹ ਬਹੁਤ ਜ਼ਿਆਦਾ ਬਿਮਾਰ ਹੋ ਜਾਵੇ ਜਾਂ ਬੇਹੋਸ਼ ਹੋ ਜਾਵੇ ਤੇ ਸਲੀਮ ਵੀ ਆਪਣੇ ਰੱਬ ਨੂੰ ਮਾੜਾ ਚੰਗਾ ਬੋਲੇ ਤੇ ਨਫ਼ਰਤ ਕਰੇ ਤੇ ਲੋਕ ਵੀ ਸਲੀਮ ਨੂੰ ਨਫ਼ਰਤ ਕਰਨ। ਸਲੀਮ ਨੇ ਘੋੜਾ ਗੱਡੀ ਤੇ ਦੁੱਧ ਦੇ ਬਰਤਨ ਰੱਖੇ ਤੇ ਮਹਿਲ ਚੋਂ ਆਪਣੇ ਪਿੰਡ ਦੇ ਰਸਤੇ ਚੱਲ ਪਿਆ। ਰਸਤੇ ਵਿੱਚ ਕੋਈ ਪੰਜ ਆਦਮੀ ਘੋੜਿਆਂ ਤੇ ਬੜੀ ਤੇਜ਼ੀ ਨਾਲ ਉਸਦੇ ਸਾਹਮਣਿਓਂ ਆ ਰਹੇ ਸਨ। ਉਹ ਆਦਮੀ ਆ ਕੇ ਸਲੀਮ ਤੋਂ ਰੁਕੇ ਤੇ ਕਹਿਣ ਲੱਗੇ, ਤੇਰੇ ਕੋਲ ਖਾਣ ਨੂੰ ਕੁਝ ਹੈ ਤਾਂ ਸਾਨੂੰ ਦੇ ਜਾਂ ਸਾਨੂੰ ਪਾਣੀ ਪਿਲਾ, ਸਾਨੂੰ ਬੜੀ ਪਿਆਸ ਲੱਗੀ ਹੈ। ਉਹਨਾਂ ਦੀ ਇੰਨੀ ਗੱਲ ਸੁਣ ਕੇ ਸਲੀਮ ਨੇ ਕਿਹਾ ਕਿ ਮੇਰੇ ਕੋਲ ਪਾਣੀ ਨਹੀਂ ਹੈ, ਤੁਸੀਂ ਥੋੜ੍ਹਾ ਇੰਤਜ਼ਾਰ ਕਰੋ ਤੇ ਮੇਰੇ ਨਾਲ ਮੇਰੇ ਘਰ ਚੱਲੋ, ਮੈਂ ਤੁਹਾਨੂੰ ਉੱਥੇ ਪਾਣੀ ਪਿਲਾਵਾਂਗਾ।
ਸਲੀਮ ਦੀ ਇੰਨੀ ਗੱਲ ਸੁਣ ਕੇ ਉਹ ਪੰਜੇ ਬੜੇ ਗੁੱਸੇ ਵਿੱਚ ਆਏ ਤੇ ਕਹਿਣ ਲੱਗੇ, ਤੂੰ ਸਾਨੂੰ ਜਾਣਦਾ ਏ ਅਸੀਂ ਕੌਣ ਹੈ? ਅਸੀਂ ਡਾਕੂ ਹਾਂ ਤੇ ਚੁੱਪਚਾਪ ਇਹ ਘੋੜਾ ਸਾਨੂੰ ਦੇ ਦੇ ਤੇ ਨਾਲੇ ਆਹ ਪਿੱਛੇ ਭਾਂਡਿਆਂ ਵਿੱਚ ਕੀ ਰੱਖਿਆ ਹੋਇਆ? ਉਹਨਾਂ ਪੰਜਾਂ ਨੇ ਉਹ ਭਾਂਡੇ ਦੇਖੇ ਤਾਂ ਉਹਨਾਂ ਵਿੱਚ ਦੁੱਧ ਸੀ। ਉਹਨਾਂ ਨੇ ਵਿੱਚੋਂ ਭਰ ਭਰ ਗਲਾਸ ਦੁੱਧ ਦੇ ਪੀਣ ਲੱਗੇ। ਉਹਨਾਂ ਪੰਜਾਂ ਨੇ ਦੁੱਧ ਪੀਤਾ ਤੇ ਬਾਕੀ ਦੁੱਧ ਨੂੰ ਠੁੱਡ ਮਾਰ ਕੇ ਸਾਰਾ ਦੁੱਧ ਰੋੜ੍ਹ ਦਿੱਤਾ ਤੇ ਉਸ ਕੋਲੋਂ ਘੋੜਾ ਲੈ ਕੇ ਉੱਥੋਂ ਅੱਗੇ ਫਰਾਰ ਹੋਣ ਲੱਗੇ। ਸਲੀਮ ਵੀ ਉਹਨਾਂ ਦੇ ਪਿੱਛੇ ਭੱਜਾ, ਪਰ ਕੁਝ ਦੂਰੀ ਤੇ ਜਾ ਕੇ ਉਹ ਉੱਥੇ ਡਿੱਗ ਪਏ ਤੇ ਬੇਹੋਸ਼ ਹੋ ਗਏ। ਇੰਨੇ ਨੂੰ ਪਿੱਛੋਂ ਕੁਝ ਲੋਕ ਭੱਜੇ ਆ ਰਹੇ ਸਨ। ਉਹ ਅਸਲ 'ਚ ਇਹਨਾਂ ਡਾਕੂਆਂ ਦਾ ਹੀ ਪਿੱਛਾ ਕਰ ਰਹੇ ਸਨ, ਕਿਉਂਕਿ ਉਹਨਾਂ ਦਾ ਧਨ ਲੁੱਟ ਕੇ ਇਹ ਫਰਾਰ ਹੋਇਆ ਹੋਇਆ ਸੀ ਤੇ ਪੁਲਿਸ ਵੀ ਇਹਨਾਂ ਡਾਕੂਆਂ ਦੇ ਪਿੱਛੇ ਸੀ। ਉਹਨਾਂ ਨੇ ਆ ਕੇ ਪੰਜਾਂ ਨੂੰ ਦਬੋਚ ਲਿਆ ਤੇ ਆਪਣਾ ਸਾਰਾ ਲੁੱਟਿਆ ਹੋਇਆ ਮਾਲ ਉਹਨਾਂ ਕੋਲੋਂ ਵਾਪਸ ਲਿਆ ਤੇ ਸਲੀਮ ਨੇ ਆਪਣਾ ਘੋੜਾ ਵਾਪਸ ਲਿਆ। ਤੇ ਸਲੀਮ ਨੇ ਉਹ ਖਾਲੀ ਭਾਂਡੇ ਚੱਕੇ ਤੇ ਆਪਣੀ ਘੋੜਾ ਗੱਡੀ ਜੋੜ ਕੇ ਵਾਪਸ ਆਪਣੇ ਪਿੰਡ ਵੱਲ ਨੂੰ ਚਲੇ ਗਿਆ ਤੇ ਸੋਚਿਆ ਕਿ ਮੈਂ ਜਾ ਕੇ ਹੁਣ ਨਵਾਂ ਦੁੱਧ ਖਰੀਦਾਂਗਾ ਤੇ ਦੁੱਧ ਦਾ ਲੰਗਰ ਲਗਾ ਦੇਣਾ। ਤੇ ਸਲੀਮ ਨੇ ਆਪਣੇ ਪਿੰਡ ਪਹੁੰਚ ਕੇ ਉਹ ਬਰਤਨ ਚੰਗੀ ਤਰ੍ਹਾਂ ਆਪਣੀ ਘਰਵਾਲੀ ਨੂੰ ਕਹਿ ਕੇ ਸਾਫ਼ ਕਰਵਾਏ ਤੇ ਫਿਰ ਉਸਨੇ ਕੁਝ ਦੁੱਧ ਖਰੀਦਿਆ ਤੇ ਉਸ ਦਾ ਲੰਗਰ ਲਗਾ ਦਿੱਤਾ ਤੇ ਲੋਕਾਂ ਨੇ ਖੁਸ਼ੀ-ਖੁਸ਼ੀ ਦੁੱਧ ਪੀਤਾ ਤੇ ਉਸ ਨੂੰ ਬਹੁਤ ਸਾਰੀਆਂ ਦੁਆਵਾਂ ਵੀ ਦਿੱਤੀਆਂ। ਇੱਧਰ ਮਹਿਲ ਵਿੱਚ ਰਾਜਾ ਤੇ ਉਸ ਦਾ ਮੰਤਰੀ ਕਿਸੇ ਬੁਰੀ ਖਬਰ ਦਾ ਇੰਤਜ਼ਾਰ ਕਰ ਰਹੇ ਸਨ ਤੇ ਸੋਚ ਰਹੇ ਸਨ ਕਿ ਕੋਈ ਤਾਂ ਬੁਰੀ ਖਬਰ ਆਵੇਗੀ, ਪਰ ਕੋਈ ਖਬਰ ਨਹੀਂ ਆਈ। ਦਿਨ ਚੜ੍ਹਿਆ, ਅਗਲੀ ਸਵੇਰ ਹੋਈ ਤੇ ਰਾਜਾ ਤੇ ਉਸ ਦਾ ਮੰਤਰੀ ਆਪਣੇ ਮਹਿਲ ਵਿੱਚ ਹੀ ਬੈਠੇ ਸਨ। ਇੰਨੇ ਨੂੰ ਸਲੀਮ, ਪੁਲਿਸ ਤੇ ਪਿੰਡ ਦੇ ਕੁਝ ਲੋਕ ਵੀ ਉਹ ਰਾਜੇ ਦੇ ਮਹਿਲ ਵਿੱਚ ਆ ਗਏ ਤੇ ਰਾਜੇ ਨੂੰ ਕਹਿਣ ਲੱਗੇ, ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਤੇ ਰਾਜਾ ਸਮਝ ਗਿਆ ਕਿ ਕੰਮ ਹੋ ਗਿਆ, ਕੋਈ ਨਾ ਕੋਈ ਜ਼ਰੂਰ ਮਰ ਗਿਆ ਹੋਵੇਗਾ, ਇਸ ਲਈ ਪੁਲਿਸ ਤੇ ਪਿੰਡ ਵਾਲੇ ਸਲੀਮ ਨੂੰ ਲੈ ਕੇ ਮੇਰੇ ਕੋਲ ਆਏ ਆ ਕਿ ਨਿਆਂ ਕਰ, ਹੁਣ ਲੱਗਦਾ ਪਤਾ। ਰਾਜੇ ਨੇ ਪੁਲਿਸ ਵਾਲੇ ਨੂੰ ਕਿਹਾ, ਕੀ ਗੱਲ ਹੋ ਗਈ, ਕੀ ਭਾਣਾ ਵਰਤ ਗਿਆ? ਇਹ ਤਾਂ ਮੇਰੇ ਮਹਿਲ ਵਿੱਚ ਕੰਮ ਕਰਦਾ ਹੈ ਤੇ ਮੇਰਾ ਨੌਕਰ ਹੈ, ਇਸ ਨੇ ਕੋਈ ਪਾਪ ਕਰਤਾ, ਕੋਈ ਗਲਤੀ ਹੋਈ ਹੈ? ਤੇ ਬਾਦਸ਼ਾਹ ਦੀਆਂ ਇਹ ਗੱਲਾਂ ਸੁਣ ਕੇ ਪੁਲਿਸ ਕਹਿਣ ਲੱਗੀ, ਗਲਤੀ ਨਹੀਂ ਕੀਤੀ, ਇਹਨੇ ਬਹੁਤ ਵੱਡਾ ਪੁੰਨ ਕੀਤਾ ਹੈ। ਤੇ ਮੰਤਰੀ ਬੋਲਿਆ, ਉਹ ਕਿੱਦਾਂ? ਪੁਲਿਸ ਵਾਲੇ ਨੇ ਕਿਹਾ, ਪੰਜ ਭਗੌੜੇ ਜੋ ਕਿ ਬਹੁਤ ਹੀ ਵੱਡੇ ਠੱਗ ਸਨ ਤੇ ਨਾਮੀ ਠੱਗ ਸਨ, ਕਾਫੀ ਦਿਨਾਂ ਤੋਂ ਫਰਾਰ ਸਨ ਤੇ ਪੁਲਿਸ ਉਹਨਾਂ ਦੇ ਪਿੱਛੇ ਸੀ, ਉਹਨਾਂ ਦੇ ਸਿਰ ਤੇ ਨਾਮੀ ਰਾਸ਼ੀ ਵੀ ਸੀ, ਪਰ ਇਸ ਸਲੀਮ ਨੇ ਆਪਣੀ ਸੂਝ-ਬੂਝ ਨਾਲ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਹੈ ਤੇ ਪਿੰਡ ਵਾਲਿਆਂ ਦੀ ਤੇ ਸਾਡੀ ਬਹੁਤ ਮਦਦ ਕੀਤੀ ਹੈ। ਹੁਣ ਅਸੀਂ ਤੁਹਾਡੇ ਸਾਹਮਣੇ ਇਸ ਨੂੰ ਸਨਮਾਨਿਤ ਕਰਨਾ ਹੈ। ਪਿੰਡ ਵਾਲੇ ਫਿਰ ਕਹਿਣ ਲੱਗੇ ਕਿ ਪਹਿਲਾਂ ਤਾਂ ਇਸਨੇ ਉਹਨਾਂ ਚੋਰਾਂ ਨੂੰ ਕਾਬੂ ਕਰਵਾਇਆ ਤੇ ਫਿਰ ਆਪਣੇ ਪਿੰਡ ਜਾ ਕੇ ਠੰਡੇ ਤੇ ਮਿੱਠੇ ਦੁੱਧ ਦਾ ਲੰਗਰ ਵੀ ਲਗਾਇਆ। ਇਹ ਬਹੁਤ ਹੀ ਵਧੀਆ ਇਨਸਾਨ ਹੈ ਤੇ ਰੱਬ ਨੂੰ ਮੰਨਦਾ ਹੈ। ਹੁਣ ਅਸੀਂ ਇਸ ਨੂੰ ਤੁਹਾਡੇ ਸਾਹਮਣੇ ਸਨਮਾਨਿਤ ਕਰਨਾ ਹੈ। ਤੇ ਪੁਲਿਸ ਵਾਲਿਆਂ ਨੇ ਸਲੀਮ ਦੇ ਗਲ ਵਿੱਚ ਹਾਰ ਪਾਇਆ ਤੇ ਇਨਾਮੀ ਰਾਸ਼ੀ ਵੀ ਉਹਨੂੰ ਦਿੰਦੇ ਹੋਏ ਉਹਦਾ ਧੰਨਵਾਦ ਕੀਤਾ। ਤੇ ਰਾਜਾ ਤੇ ਮੰਤਰੀ ਬੜੇ ਪਰੇਸ਼ਾਨ ਹੋਏ ਕਿ ਇਹ ਤਾਂ ਅਸੀਂ ਜਿਹੜਾ ਵੀ ਕੰਮ ਗਲਤ ਕਰਦੇ ਹਾਂ ਇਹਦੇ ਵਾਸਤੇ ਸਿੱਧਾ ਹੋ ਜਾਂਦਾ ਹੈ। ਮੰਤਰੀ ਸੋਚਣ ਲੱਗਾ ਵੀ ਅਸੀਂ ਤਾਂ ਦੁੱਧ ਵਿੱਚ ਜ਼ਹਿਰ ਮਿਲਾ ਦਿੱਤਾ ਸੀ, ਫਿਰ ਪਿੰਡ ਦੇ ਲੋਕ ਕਿਸ ਤਰ੍ਹਾਂ ਬਚ ਗਏ? ਉਹਨਾਂ ਨੇ ਇਸ ਬਾਰੇ ਸਲੀਮ ਨੂੰ ਪੁੱਛਿਆ। ਸਲੀਮ ਉਹਨਾਂ ਦੀ ਗੱਲ ਸੁਣ ਕੇ ਕਹਿਣ ਲੱਗਾ ਤੇ ਸਾਰੀ ਗੱਲ ਉਹਨਾਂ ਨੂੰ ਸਮਝਾਈ ਜਿਸ ਤਰ੍ਹਾਂ ਵੀ ਉਸ ਦੇ ਨਾਲ ਬੀਤੀ ਸੀ। ਥੋੜ੍ਹੀ ਦੇਰ ਬਾਅਦ ਪਿੰਡ ਵਾਲੇ ਤੇ ਪੁਲਿਸ ਉੱਥੋਂ ਚਲੀ ਗਈ।
ਤੇ ਅਲਾਦੀਨ, ਜੋ ਕਿ ਰਾਜੇ ਦਾ ਹਲਵਾਈ ਸੀ, ਉਹ ਵੀ ਇਹ ਸਾਰੀਆਂ ਗੱਲਾਂ ਸੁਣ ਰਿਹਾ ਸੀ। ਉਸ ਨੂੰ ਵੀ ਸਾਰੀ ਗੱਲ ਦਾ ਪਤਾ ਸੀ ਵੀ ਇਹਨਾਂ ਨੇ ਖਾਣੇ ਵਿੱਚ ਜ਼ਹਿਰ ਮਿਲਾਇਆ ਹੋਇਆ ਹੈ ਤੇ ਉਸ ਨੂੰ ਨੀਵਾਂ ਦਿਖਾਉਣ ਤੇ ਲੱਗੇ ਹੋਏ ਹਨ। ਉਸ ਮੰਤਰੀ, ਰਾਜੇ ਤੇ ਉਸ ਅਲਾਦੀਨ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ ਤੇ ਉਹਨਾਂ ਨੇ ਸਲੀਮ ਨੂੰ ਸਾਰੀ ਗੱਲ ਦੱਸੀ ਤੇ ਉਸ ਤੋਂ ਮਾਫੀ ਮੰਗੀ ਤੇ ਕਹਿਣ ਲੱਗੇ, ਰੱਬ ਵਾਕਈ ਹੈਗਾ, ਜੋ ਕਰਦਾ ਹੈ ਉਹ ਰੱਬ ਹੀ ਕਰਦਾ ਹੈ, ਬੰਦਾ ਕੁਝ ਨਹੀਂ ਕਰਦਾ, ਰੱਬ ਹੀ ਕਰਾਉਂਦਾ ਹੈ। ਤੇ ਰਾਜੇ ਨੇ ਕਿਹਾ, ਸਲੀਮ, ਤੂੰ ਰੱਬ ਦਾ ਦਿੱਤਾ ਹੀ ਖਾਨਾ, ਉਹ ਮੇਰੇ ਜ਼ਰੀਏ ਭਾਵੇਂ ਤੈਨੂੰ ਖਵਾਉਂਦਾ ਹੈ, ਪਰ ਮੈਂ ਇੱਕ ਜ਼ਰੀਆ ਵਾਂ। ਫਿਰ ਉਹਨਾਂ ਸਾਰਿਆਂ ਨੇ ਉਸ ਪਰਮਾਤਮਾ ਦਾ ਧੰਨਵਾਦ ਕੀਤਾ। ਸੋ ਦੋਸਤੋ, ਜੇਕਰ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।